ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜ਼ਰੂਰ ਕਰ ਦਿਓ। ਗੱਲ ਕਰਦੇ ਆਂਗੇ ਜਿਹੜੇ ਭਰਾ ਮੱਝਾਂ ਜਾਂ ਗਾਵਾਂ ਵੱਡੇ ਫਾਰਮਾਂ ਦੇ ਵਿੱਚੋਂ ਖਰੀਦਦੇ ਹੈਗੇ। ਦੇਖੋ, ਆਪਾਂ ਫਾਰਮਾਂ ਦੇ ਵਿੱਚ ਹਮੇਸ਼ਾ ਉਹ ਗੱਲ ਨੂੰ ਦਿਮਾਗ 'ਚ ਰੱਖ ਕੇ ਜਾਂਦੇ ਹਾਂ ਵੀ ਚੰਗੇ ਜਾਨਵਰ ਹੁੰਦੇ ਨੇ ਫਾਰਮਾਂ ਦੇ ਵਿੱਚ, ਮਹਿੰਗੇ ਜ਼ਰੂਰ ਹੁੰਦੇ ਨੇ ਪਰ ਚੰਗਾ ਦੁੱਧ ਦਿੰਦੇ ਨੇਗੇ, ਚੰਗਾ ਰਿਕਾਰਡ ਹੁੰਦਾ ਉਹਨਾਂ ਦਾ। ਪਰ ਪਤਾ ਨਹੀਂ ਕੀ ਗੱਲ, ਲਾਂਭੇ ਫਾਰਮਾਂ ਵਾਲੇ ਪਸ਼ੂਆਂ ਦੇ ਅਤੇ ਫਾਰਮਾਂ ਵਾਲੇ ਭਰਾਵਾਂ ਦੇ ਜ਼ਿਆਦਾ ਆਉਂਦੇ ਨੇ ਅੱਜ ਕੱਲ੍ਹ। ਆਹ 2-4 ਦਿਨਾਂ ਦੇ ਵਿੱਚ ਮੈਨੂੰ ਤਿੰਨ ਚਾਰ ਫੋਨ ਇਹ ਆਏ ਨੇ, ਜਿਹੜੇ ਨਾਮਵਰ ਫਾਰਮਾਂ 'ਚੋਂ ਪਸ਼ੂ ਖਰੀਦੇ ਸੀਗੇ, ਉਹ ਪਸ਼ੂ ਰੇਟ ਦੇ ਹਿਸਾਬ ਨਾਲ ਬਿਲਕੁਲ ਵੀ ਸਹੀ ਨਹੀਂ ਢੁਕੇ ਹੈਗੇ। ਲੋਕ ਪਛਤਾਉਂਦੇ ਨੇਗੇ ਫਾਰਮਾਂ ਦੇ ਵਿੱਚੋਂ ਇੰਨੇ ਇੰਨੇ ਮਹਿੰਗੇ ਪਸ਼ੂ ਖਰੀਦ ਕੇ, ਨਾ ਚੰਗਾ ਦੁੱਧ ਕੱਢ ਰਹੇ ਨੇ ਅਤੇ ਨਾ ਚੰਗੇ ਪਿੱਛੇ ਬਛਰੂ ਨੇ ਉਹਨਾਂ ਦੇ। ਦੇਖੋ, ਫਾਰਮਾਂ ਵਾਲੇ ਵੀ ਅੱਜ ਕੱਲ੍ਹ ਆਪਣਾ ਵਪਾਰੀਪਣਾ ਬਾਹਲਾ ਕਰਨ ਲੱਗ ਗਏ। ਮਾੜੇ ਫਾਰਮ ਦੇ ਵਿੱਚੋਂ ਮਾੜੇ ਪਸ਼ੂ ਖਰੀਦ ਲੈਂਦੇ ਨੇਗੇ, ਆਪਦੇ ਫਾਰਮ ਦੇ ਵਿੱਚ 2-4 ਦਿਨ ਰੱਖ ਲੈਂਦੇ ਨੇ, ਆਪਦੇ ਫਾਰਮ ਦਾ ਪਸ਼ੂ ਕਹਿ ਕੇ ਵੇਚਦੇ ਨੇ ਅਤੇ ਚੰਗਾ ਰੇਟ ਲਾਉਂਦੇ ਨੇ ਉਹਨਾਂ ਦਾ। ਲੋਕ ਯਕੀਨ ਕਰ ਲੈਂਦੇ ਨੇ ਵੀ ਹਾਂ, ਇਹ ਬੰਦੇ ਦਾ ਆਪਦੇ ਫਾਰਮ ਦਾ ਪਸ਼ੂ ਆ ਯਾਰ, ਇੰਨੇ ਕੁ ਰੁਪਈਆਂ ਦਾ ਤਾਂ ਬਣਦਾ ਹੈਗਾ। ਪਰ ਉਹ ਲਿਆਂਦਾ ਕਿਸੇ ਹੋਰ ਫਾਰਮ ਦੇ ਵਿੱਚੋਂ ਹੁੰਦਾ, ਉਹ ਜਦੋਂ ਘਰੇ ਆਉਂਦਾ, 2-4 ਦਿਨ ਰੱਖਦੇ ਆ, ਫੇਰ ਆਪਣੀਆਂ ਅੱਖਾਂ ਖੁੱਲ੍ਹਦੀਆਂ ਨੇ। ਪਰ ਫੇਰ ਬਾਅਦ 'ਚ ਅਗਲਾ ਮੰਨਦਾ ਨਹੀਂ ਹੈਗਾ, ਉਹੀ ਗੱਲ ਵਪਾਰੀਆਂ ਵਾਲੀ ਲਾਈਨ ਆ ਜਾਂਦੀ ਹੈਗੀ। ਇਹ ਗੱਲ ਦੇਖੋ, ਠੱਗੀ ਆ, ਠੱਗੀ ਹਰੇਕ ਨੇ ਮਾਰਨੀ ਆ, ਜੇਬ ਭਰਨੀ ਹੈਗੀ ਅਗਲੇ ਨੇ। ਆਪਾਂ ਨੂੰ ਆਪ ਸੁਚੇਤ ਹੋ ਕੇ ਚੱਲਣਾ ਪੈਂਦਾ ਇਹ ਕੰਮ ਦੇ ਵਿੱਚ। ਮੱਝਾਂ ਗਾਈਆਂ 'ਚ ਹੁਣ ਤੁਹਾਨੂੰ ਪਤਾ ਜਿਵੇਂ ਪਹਿਲੀਆਂ ਗੱਲਾਂ 'ਚ ਕਹਿੰਦੇ ਹੁੰਦੇ ਸੀ ਵੀ ਕੱਪੜੇ 'ਚ ਬਾਹਲਾ ਜ਼ਿਆਦਾ ਓਹਲਾ ਹੁੰਦਾ, ਹੁਣ ਅੱਜ ਕੱਲ੍ਹ ਮੱਝਾਂ ਗਾਈਆਂ 'ਚ ਬਹੁਤ ਜ਼ਿਆਦਾ ਓਹਲਾ ਹੋ ਗਿਆ। ਦੂਜੀ ਗੱਲ, ਬਹੁਤ ਸਾਰੇ ਭਰਾ ਫੈਟ ਨੂੰ ਲੈ ਕੇ ਕਮੈਂਟ ਕਰ ਰਹੇ ਸੀਗੇ ਲਾਸਟ ਵੀਡੀਓ ਦੇ ਵਿੱਚ। ਹੁਣ ਬਹੁਤ ਵਧੀਆ ਟਾਈਮ ਚੱਲ ਰਿਹਾ ਬਾਈ, ਆਹ ਦਿਨਾਂ ਦੇ ਵਿੱਚ ਪਰਾਲੀ ਆਪਾਂ ਨੂੰ ਆਮ ਮਿਲ ਜਾਂਦੀ ਹੈਗੀ। ਤੁਸੀਂ ਚਾਰ ਪਾਉਣੇ ਹੋ, ਉਹਦੇ ਵਿੱਚ ਰਲਾ ਕੇ ਪਾਓ, ਤੁਸੀਂ ਪੱਠੇ ਪਾਉਣੇ ਹੋ, ਉਹਦੇ ਵਿੱਚ ਰਲਾ ਕੇ ਪਾਓ, ਤੂੜੀ ਪਾਉਣੇ ਹੋ, ਤੁਸੀਂ ਉਹਦੇ ਵਿੱਚ ਕੁਤਰ ਕੇ ਪਰਾਲੀ ਪਾਓ, ਤੁਹਾਡੀ ਫੈਟ 100% ਵਧੂਗੀ। ਬਹੁਤ ਸਾਰੇ ਭਰਾ ਪਾਉਂਦੇ ਵੀ ਹੋਣਗੇ, ਚੰਗੀ ਫੈਟ ਆਉਂਦੀ ਹੋਣੀ, ਪਸ਼ੂ ਰਾਜੀ ਪੱਕਾ ਹੋਣਗੇ ਇਹਦੇ ਨਾਲ, ਪਰਾਲੀ ਨਾਲ। ਪਰਾਲੀ ਦੇ ਵਿੱਚ ਡਰਾਈ ਮੈਟਰ ਵਧੀਆ ਹੁੰਦਾ। ਕਿਤੇ ਨਾ ਕਿਤੇ ਤੁਸੀਂ ਫੀਡ ਵਗੈਰਾ ਨਹੀਂ ਘਟਾਉਣੀ ਹੈਗੀ ਪਰਾਲੀ ਨਾਲ, ਫੀਡ ਵਗੈਰਾ ਉਨੀ ਰੱਖਣੀ ਆ, ਪਰ ਪਰਾਲੀ ਤੁਸੀਂ ਵਿੱਚ ਡਾਈਟ ਦੇ ਜ਼ਰੂਰ ਐਡ ਕਰੋ, ਤੁਹਾਨੂੰ ਰਿਜ਼ਲਟ ਫੈਟ ਦਾ ਅਤੇ ਪਸ਼ੂ ਰਾਜੀ ਹੋਣ ਦਾ 100% ਮਿਲੂਗਾ। ਇਹ ਗੱਲਾਂ ਸੀਗੀਆਂ, ਬਾਕੀ ਹੋਰ ਕੋਈ ਸਵਾਲ ਜਵਾਬ ਹੋਵੇ ਕੋਈ ਵੀ ਭਰਾ ਕਰ ਸਕਦਾ ਹੈਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਬਹੁਤ ਸਾਰੇ ਭਰਾ ਪੁੱਛਦੇ ਹੁੰਦੇ ਨੇ ਰਿਪੀਟਰ ਪਸ਼ੂਆਂ ਦੇ। ਰਿਪੀਟਰ ਪਸ਼ੂਆਂ ਦੀ ਬਈ ਗੌਰ ਹੀ ਆ, ਟਾਈਮਿੰਗ ਆ, ਥੋੜ੍ਹੇ ਮੋਟੇ ਟੀਕਾ ਬਦਲਾ ਕੇ ਭਰਿਆ ਕਰੋ, ਦੁਪਹਿਰੇ ਟੀਕਾ ਭਰਾਇਆ ਕਰੋ 2-3 ਵਜੇ, ਨਾ ਕਿ ਸਵੇਰੇ। ਬਾਕੀ ਡਿਵੋਰਮਿੰਗ ਵਗੈਰਾ ਬਦਲ ਬਦਲ ਗੋਲੀਆਂ ਦੇਈ ਚੱਲਿਆ ਕਰੋ, ਉਹ ਗੱਲਾਂ ਨਾਲ ਵੀ ਬਹੁਤ ਫਰਕ ਪੈ ਜਾਂਦਾ ਹੈਗਾ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।